ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ।
ਡਾਕਟਰ ਸਾਹਿਬ, ਇਹ ਮੇਰੇ ਹਸਬੈਂਡ ਨੇ ਨਾ, ਤੁਸੀਂ ਇਹਨਾਂ ਨੂੰ ਨਜ਼ਰ ਦੀ ਇੰਨੀ ਦਵਾਈ ਦਿੱਤੀ ਹੈ, ਪਰ ਇਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈ ਰਿਹਾ।
ਅੱਛਾ, ਮੈਂ ਦੇਖਦਾ ਹੁਣੇ। ਆਹ ਸਰਦਾਰ ਜੀ, ਲਾਓ ਐਨਕ ਜਰਾ। ਅੱਛਾ, ਮੈਨੂੰ ਇਹ ਦੱਸੋ, ਤੁਹਾਡੀ ਨਜ਼ਰ 'ਚ ਪ੍ਰੋਬਲਮ ਦੂਰ ਦੀ 'ਚ ਹੈ ਕਿ ਨਜ਼ਦੀਕ ਦੀ 'ਚ ਹੈ?
ਇਹ ਤੇ ਨਹੀਂ ਮੈਨੂੰ ਕੁਛ ਵੀ ਪਤਾ ਡਾਕਟਰ ਸਾਹਿਬ, ਤੁਸੀਂ ਆਪੇ ਹਿਸਾਬ ਲਾਓ।
ਅੱਛਾ, ਮੈਂ ਆਪੇ ਹਿਸਾਬ ਲਾ ਲਾਂ? ਉਹ ਕਿਸ ਤਰ੍ਹਾਂ ਬਈ?
ਗੱਲ ਇਦਾਂ ਹੈ ਕਿ ਮੈਨੂੰ ਦੂਰ ਖਲੋਤੀ ਜਨਾਨੀ ਨਾ 3 ਕਿਲੋਮੀਟਰ ਤੋਂ ਵੀ ਨਜ਼ਰ ਆ ਜਾਂਦੀ ਹੈ, ਪਰ ਮੈਨੂੰ ਜਿਹੜਾ ਲਾਗੇ ਖਲੋਤਾ ਬੰਦਾ ਨਾ, ਮੈਨੂੰ ਨਜ਼ਰ ਨਹੀਂ ਆਉਂਦਾ।
ਕੁੜੀਏ, ਧਿਆਨ ਰੱਖੀਂ, ਇਹਦੀ ਕੰਜਰ ਦੀ ਨਜ਼ਰ ਖਰਾਬ ਨਹੀਂ ਹੈ, ਇਹਦੀ ਨੀਅਤ ਖਰਾਬ ਆ।